ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪਿੰਡ ਜਮਾਲ-ਕੇ ਵਾਸੀਆਂ ਵੱਲੋਂ ਲਗਾਇਆ ਗਿਆ ਧਰਨਾ। ਪਿੰਡ ਜਮਾਲ-ਕੇ ਵਾਸੀਆਂ ਵੱਲੋਂ ਆਰੋਪ ਲਗਾਏ ਗਏ ਕਿ ਪੰਚਾਇਤੀ ਚੋਣਾਂ ਲਈ ਫਾਰਮ ਭਰਨ ਆਏ ਤਾਂ ਉੱਥੇ ਵਿਅਕਤੀਆਂ ਵੱਲੋਂ ਫਾਈਲਾਂ ਪਾੜ ਕੇ ਸੱਟ ਦਿੱਤੀਆਂ ਗਈਆਂ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫਾਈਲਾਂ ਦੁਬਾਰਾ ਭਰਨ ਨੂੰ ਕਿਹਾ ਗਿਆ, ਫਾਈਲਾਂ ਦੁਬਾਰਾ ਵੀ ਭਰ ਲਈਆਂ ਗਈਆਂ, ਪਰ ਉਹ ਫਾਈਲਾਂ ਜਮ੍ਹਾਂ ਨਹੀਂ ਕਰ ਰਹੇ। ਇਸ ਕਰਕੇ ਰੋਸ ਸਰੂਪ ਉਹਨਾਂ ਵੱਲੋਂ ਧਰਨਾ ਲਗਾਇਆ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਉਹ ਪਿੰਡ 'ਚ ਚੋਣਾਂ ਨਹੀਂ ਹੋਣ ਦੇਣਗੇ ਜਿੰਨੀ ਦੇਰ ਤੱਕ ਉਹਨਾਂ ਦੀਆਂ ਫਾਈਲਾਂ ਜਮ੍ਹਾਂ ਨਹੀਂ ਹੁੰਦੀਆਂ। ਇਸ ਮੌਕੇ ਬੋਲਦੇ ਹੋਏ ਉਹਨਾਂ ਨੇ ਦੱਸਿਆ ਕਿ ਏਡੀਸੀ ਨੂੰ ਉਹ ਮਿਲੇ ਹਨ ਅਤੇ ਏਡੀਸੀ ਨੇ ਕਿਹਾ ਹੈ ਵੀ ਡਿਪਟੀ ਕਮਿਸ਼ਨਰ ਨਾਲ ਮਿਲ ਕੇ ਇਸ ਸੰਬੰਧ ਵਿੱਚ ਗੱਲ ਕੀਤੀ ਜਾਵੇਗੀ, ਪਰ ਜਿੰਨੀ ਦੇਰ ਤੱਕ ਫਾਈਲਾਂ ਜਮ੍ਹਾਂ ਨਹੀਂ ਹੁੰਦੀਆਂ ਧਰਨਾ ਇਸੇ ਤਰ੍ਹਾਂ ਹੀ ਚੱਲੇਗਾ। ਹੋਰ ਬੋਲਦੇ ਹੋਏ ਉੱਥੇ ਹੋਰ ਉਹਨਾਂ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਪਹਿਲਾਂ ਜਮ੍ਹਾਂ ਕਰਾ ਕੇ ਰਹਾਂਗੇ। ਸਾਡਾ ਜੀ ਪਿੰਡ ਜਮਾਲ-ਕੇ ਬਲਾਕ ਜਲਾਲਾਬਾਦ ਦੇ ਵਿੱਚ ਪੈਂਦਾ ਹੈ ਜੀ। ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਪੰਚਾਇਤੀ ਇਲੈਕਸ਼ਨ ਹੋ ਰਹੇ ਨੇ, ਪੰਚਾਇਤੀ ਇਲੈਕਸ਼ਨ ਦੇ ਵਿੱਚ ਜਮਾਲ-ਕੇ ਦੇ ਮੈਂ ਮੈਂਬਰ ਐਜ਼ ਏ ਮੈਂਬਰ ਦਰਖਾਸਤ ਭਰਨ ਪਹੁੰਚਿਆ ਸੀਗਾ ਜੀ। ਨਾਲ ਸਾਡੇ ਕੋਲ ਪੰਜ ਫਾਈਲਾਂ ਸਰਪੰਚ ਦੀਆਂ ਸੀਗੀਆਂ। ਜਦੋਂ ਵੀ ਅਸੀਂ ਉੱਥੇ ਪਹੁੰਚੇ ਹਾਂ ਤਾਂ ਸਾਡੇ ਹੱਥੋਂ ਫਾਈਲਾਂ ਖੋਹ ਲਈਆਂ ਗਈਆਂ। ਸਾਡੇ ਪਿੰਡ ਦਾ ਰਜਿੰਦਰ ਸਰਪੰਚ, ਜੋ ਸਾਬਕਾ ਸਰਪੰਚ ਹੈ, ਉਹਦੇ ਨਾਲ ਕਈ ਗੁੰਡਾ ਅਨਸਰ ਸੀਗੇ, ਨਾਲ ਉਹਦੇ ਭਤੀਜੇ ਸੀਗੇ, ਨਾਲ ਉਹਦੇ ਭਰਾ ਸੀਗੇ ਜੀ। ਉਹਨਾਂ ਨੇ ਸਾਡੇ ਕੋਲ ਫਾਈਲਾਂ ਖੋਹ ਕੇ ਪਾੜ ਦਿੱਤੀਆਂ, ਜੋ ਸਾਡੇ ਕੋਲ ਇਸ ਟਾਈਮ ਵੀ ਮੌਜੂਦ ਹਨ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ। ਪ੍ਰਸ਼ਾਸਨ ਨੇ ਕਿਹਾ ਵੀ ਅਸੀਂ ਤੁਹਾਡੀਆਂ ਫਾਈਲਾਂ ਦੁਬਾਰਾ ਰਖਾ ਦਿੰਦੇ ਹਾਂ। ਅਸੀਂ ਦੁਬਾਰਾ ਫਾਈਲਾਂ ਤਿਆਰ ਕਰਕੇ ਰੱਖੀਆਂ ਨੇ ਤਾਂ ਸਾਡੀਆਂ ਫਾਈਲਾਂ ਫਿਰ ਦੁਬਾਰਾ ਹੀ ਉੱਥੋਂ ਪ੍ਰਸ਼ਾਸਨ ਦੇ ਨਾਕੇ ਹੇਠੋਂ ਹੀ ਚੱਕੀਆਂ ਗਈਆਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਇਲੈਕਸ਼ਨ ਦੁਬਾਰਾ ਕਰਾਇਆ ਜਾਵੇ ਜਾਂ ਸਾਡਾ ਇਲੈਕਸ਼ਨ ਜਮਾਲ-ਕੇ ਦਾ ਖੁਦ ਕੀਤਾ ਜਾਵੇ।
ਤੁਹਾਡਾ ਸ਼ੁਭ ਨਾਮ?
ਹਾਂਜੀ, ਮੇਰਾ ਨਾਮ ਸੁਖਦੇਵ ਸਿੰਘ ਜੀ, ਸਨ ਆਫ ਹਰਵੰਸ ਸਿੰਘ, ਪਿੰਡ ਜਮਾਲ-ਕੇ।
ਤੁਹਾਡਾ ਨਾਮ? ਹਾਂਜੀ ਪ੍ਰਧਾਨ ਜੀ, ਜਿਵੇਂ ਇਹਨਾਂ ਨੇ ਦੱਸਿਆ ਵੀ ਪੰਚਾਇਤੀ ਇਲੈਕਸ਼ਨ ਦੀਆਂ ਫਾਈਲਾਂ ਫਾੜ ਦਿੱਤੀਆਂ ਗਈਆਂ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਧਰਨੇ ਤੇ ਲੋੜ ਪੈ ਗਈ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਨਹੀਂ ਮਿਲੇ?
ਦੇਖੋ ਜੀ, ਮੈਂ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਢਾਬਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਸਰਕਾਰਾਂ ਨੇ, ਇਹ ਪਿਛਲੀ ਸਰਕਾਰ ਦੇ ਨਾਲੋਂ ਵੀ ਬਹੁਤ ਗੰਦੀਆਂ ਸਰਕਾਰਾਂ ਨਿਕਲੀਆਂ ਨੇ। ਜੋ ਕਿ ਕਹਿੰਦਾ ਸੀ ਭਗਵੰਤ ਮਾਨ ਜੀ, ਕਹਿੰਦੇ ਸਨ ਵੀ ਮੈਂ ਧਰਨੇ ਬਿਲਕੁਲ ਨਹੀਂ ਲੱਗਣ ਦੇਵਾਂਗਾ। ਅੱਜ ਹਰੇਕ ਗੱਲ ਤੇ, ਹਰੇਕ ਕੰਮ ਉੱਤੇ ਧਰਨੇ ਲੱਗਣ ਜਾ ਰਹੇ ਨੇ। ਦੇਖੋ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ। ਅੱਜ ਹਰ ਇੱਕ ਦਾ ਅਧਿਕਾਰ ਖੋਇਆ ਜਾ ਰਿਹਾ ਹੈ। ਦੇਖੋ, ਜੇ ਜੇਕਰ ਸਰਬਸੰਮਤੀ ਦੇ ਨਾਲ ਕਿਸੇ ਪੰਚਾਇਤਾਂ ਬਣ ਰਹੀਆਂ ਨੇ, ਪਰੰਤੂ ਉਸ ਦੇ ਵਿੱਚ ਵੀ ਮੈਂ ਦੱਸਦਾ ਵੀ ਸਾਡੇ ਪਿੰਡ ਦੇ ਵਿੱਚ ਵੀ ਧਾਂਦਲੀ ਕੀਤੀ ਗਈ ਹੈ। ਉੱਥੇ ਸਾਡੇ ਵੀ ਇੱਕ ਮੈਂਬਰ ਸੀਗਾ, ਉਸ ਦੀ ਦਰਖਾਸਤ ਅਸੀਂ ਰੱਖੀ ਸੀਗੀ, ਉਸ ਦੀ ਦਰਖਾਸਤ ਰਾਤੋਂ ਰਾਤ ਚੱਕ ਕੇ ਦੂਸਰੀ ਦਰਖਾਸਤ ਰੱਖ ਦਿੱਤੀ ਗਈ। ਪਰੰਤੂ ਅਸੀਂ ਸਰਬਸੰਮਤੀ ਦੇ ਨਾਲ ਇੱਕੋ ਸਰਪੰਚ ਚੁਣਿਆ ਤੇ ਅਸੀਂ ਉਸ ਨੂੰ ਕ- ਸਰਪੰਚ ਹੀ ਮੰਨਿਆ ਹੈ। ਪਰ ਇਹ ਹਰੇਕ ਪਿੰਡ ਦੇ ਵਿੱਚ, ਹਰੇਕ ਮੁਹੱਲੇ ਵਿੱਚ, ਹਰੇਕ ਥਾਂ ਤੇ ਜਿਹੜਾ ਨਾ ਇਹਨਾਂ ਦੀ ਧੱਕੇਸ਼ਾਹੀ ਚੱਲ ਰਹੀ ਹੈ। ਜੋ ਇਸ ਭਗਵੰਤ ਮਾਨ ਹੈ, ਇਸ ਦੇ ਦਿਨ ਥੋੜ੍ਹੇ ਹੀ ਨੇ ਔਰ ਇਹਨਾਂ ਦਾ ਭੋਗ ਜਿਹੜਾ ਹੈ ਉਹ ਸੰਤਾਂ ਨੇ ਪਾ ਦੇਣਾ ਹੈ।
ਅੱਜ ਧਰਨੇ ਤੇ ਬੈਠੇ ਹੋਏ, ਧਰਨਾ ਕਿੰਨੀ ਦੇਰ ਤੱਕ ਚੱਲੇਗਾ?
ਦੇਖੋ ਜੀ, ਅਸੀਂ ਪਹਿਲਾਂ ਏਡੀਸੀ ਸਾਹਿਬ ਨੂੰ ਮਿਲ ਕੇ ਆਏ ਆ, ਉਹ ਕਹਿੰਦੇ ਸੀ ਵੀ ਤੁਹਾਡਾ ਮਸਲਾ ਹੱਲ ਕਰਨੇ ਆ, ਕਿਉਂਕਿ ਜੱਜ ਸਾਹਿਬ ਆ ਰਹੇ ਨੇ ਕੋਈ ਇੱਥੇ। ਉਸ ਤੋਂ ਬਾਅਦ ਡੀਸੀ ਸਾਹਿਬ ਨੂੰ ਮਿਲ ਕੇ, ਡੀਸੀ ਸਾਹਿਬ ਤੋਂ ਮਿਲਾਂਗੇ ਅਸੀਂ। ਉਸ ਤੋਂ ਬਾਅਦ ਜੇਕਰ ਸਾਡੀ ਡੀਸੀ ਸਾਹਿਬ ਨੇ ਤ- ਜੇ ਫਾਈਲਾਂ ਜਿਹੜੀਆਂ ਨੇ ਉਹ ਦੁਬਾਰਾ ਨਵੀਆਂ ਜਮ੍ਹਾਂ ਕਰਵਾ ਲਈਆਂ ਤਾਂ ਠੀਕ ਹੈ, ਨਹੀਂ ਤਾਂ ਫਿਰ ਸਾਡਾ ਮੋਰਚਾ ਫਿਰ ਪੱਕਾ ਹੀ ਚੱਲੇਗਾ, ਕਿਉਂਕਿ ਤੁਹਾਨੂੰ ਪਤਾ ਹੈ ਜਿੱਥੇ ਯੂਨੀਅਨ ਵਾਲੇ ਖੜ ਜਾਂਦੇ ਹੁੰਦੇ ਨੇ ਫਿਰ ਪਿੱਛੇ ਨਹੀਂ ਹਟਦੇ ਹੁੰਦੇ। ਜਲਾਲਾਬਾਦ ਦੇ ਵਿੱਚ ਵੀ ਦੇਖ ਰਹੇ ਹੋ ਤੁਸੀਂ ਕਿੰਨੇ
ਏਡੀਸੀ ਮੈਡਮ ਨੂੰ ਮਿਲੇ ਹੋ ਕਿ ਏਡੀਸੀ ਡੀ ਨੂੰ ਮਿਲੇ ਹੋ?
ਇਹ ਏਡੀਸੀ ਨੂੰ ਮਿਲੇ ਆ ਜੀ ਅਸੀਂ। ਉਹਨਾਂ ਨੇ ਵਿਸ਼ਵਾਸ ਦਵਾਇਆ ਹੈ ਵੀ ਇਹ ਜੱਜ ਸਾਹਿਬ ਆ ਰਹੇ ਨੇ, ਉਸ ਤੋਂ ਬਾਅਦ ਜਿਹੜਾ ਹੈ ਨਾ ਇਹ ਆਪਣਾ ਮਸਲਾ ਹੱਲ ਕੀਤਾ ਜਾਵੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।